ਅੰਕਲ, ਲੈ ਪਨੀਰੀ ਵਧਾ ਲੈ, ਕਰ ਲਾ ਸਪਰੇ।
ਅੱਛਾ ਜੀ।
ਹਾਂ, ਪੰਪ ਵੀ ਹੈਗਾ, ਸਪਰੇ ਵੀ ਹੈਗੀ ਆ, ਹੁਣੇ ਕਰ ਦੇ। ਹਾਂ, ਦੂਰ ਨਾ ਸਿੱਟਦੀ ਪਰ।
ਉਹ ਇਹ ਤਾਂ ਸਾਲਾ ਜਮਾਂ ਹੀ ਸਾਫ਼ ਕਰ ਦਊਗੀ। ਆ ਦੇਖ ਲੈ ਵਿੱਕੀ ਵੀਰੇ, ਆ ਦੰਦਾ।
ਬਾਈ ਮੈਂ ਇੱਕ ਪੰਪ ਲਵਾ ਲਾ ਮੈਂ ਕਿਹਾ ਬਾਈ। ਲਓ ਜੀ ਬਾਈ, 15 ਹਲਾਂ ਤੇ JohnDeere ਛੱਡਿਆ ਪਿਆ ਏ ਇੰਜਣ ਵਾਲੇ ਖੇਤਾਂ ਵਿੱਚ। ਝੋਟਾ ਬੁੱਕਦਾ ਫਿਰਦਾ ਬਾਈ, ਕੋਈ ਪਰਵਾਹ ਨਹੀਂ ਬਾਈ। ਦੇਖ ਲਓ, 4x4 gear ਲੱਗਿਆ ਪਿਆ ਏ, ਨਾਰਮਲ ਰੇਸ ਪਰ ਬਾਈ ਹੋ ਰਹੀ ਹੈ। ਬਾਕੀ ਆ ਬਾਈ ਆ ਸਿਰੇ ਜੇ ਪਾ ਜਾ ਕੇ ਨਾ ਅੰਬ ਕੋਲ ਥੋੜਾ ਜਿਹਾ ਤਰਕੋਣਾ ਜਿਹਾ ਪੈ ਜਾਂਦਾ ਏ, ਫਿਰ ਇੱਥੇ ਡਬਲ ਵਾਹੁਣਾ ਪੈਂਦਾ। ਬਾਕੀ ਬਾਈ ਫਾਂਟਾ ਤਾਂ ਗਿਣਵੀਆਂ ਜਿਹੀਆਂ ਹੁੰਦੀਆਂ ਕਿੱਲੇ ਦੀਆਂ, ਕਿਉਂਕਿ ਚੜਾਈ ਜ਼ਿਆਦਾ ਹੋ ਜਾਂਦੀ ਹੈ। ਬਾਕੀ ਬਾਈ ਆਪਾਂ ਦੂਆ ਟਰੈਕਟਰ ਲੈ ਕੇ ਆਏ ਤੇ ਵੱਟਾਂ ਜਿਹੀਆਂ ਕਰੀਆਂ ਜੱਗੇ ਨਾਲ। ਵਾਲ ਪਰ ਡਬਲ ਕਮਾਈ ਹੈ, ਜਿਹੜੇ ਵੱਟਾਂ ਬੁੱਟਾਂ ਦੀਆਂ ਪਾਤੀਆਂ ਨਾਲ ਇਹਦੇ, ਉਹ ਵੀ ਕੰਮ ਨਿਬੇੜਤਾ। ਬਾਕੀ ਪਨੀਰੀ ਲਾਉਣ ਦੀ ਬਾਈ ਤਿਆਰੀ ਹੈ। ਖੇਤ ਸਭ ਨੇ ਆਪਣੇ ਵਾਹ ਕੇ ਰੈਡੀ ਕਰਕੇ ਰੱਖੇ ਪਏ ਬਾਈ ਮਾਂਡੇ ਏਰੀਏ 'ਚ। ਜਿੱਧਰ ਨੂੰ ਦੇਖਦੇ ਆ ਬੱਟਾਂ ਬੁੱਟਾਂ ਡੋਲਾਂ ਡੂਲਾਂ ਬਾਈ, ਸਾਰਿਆਂ ਨੇ ਐਨ ਖੇਤ ਬਣਾ ਕੇ ਰੱਖੇ ਪਏ ਆ। ਜੱਗੇ ਵਾਲੀ ਰਹਿ ਗਏ ਤੇ ਨੇ ਕਰਾਜਾ ਮਾਰਨਾ ਤਾਂ ਇਹ ਵੀ ਹੋ ਗਿਆ ਕੰਮ ਜੇ ਇਹਦਾ ਵੀ। ਆ ਮਹਿੰਦਰੇ ਮਗਰ ਬਾਈ ਪਾ ਕੇ ਲਿਆਂਦਾ ਬਾਈ ਜਿੰਦਾ, ਛੋਟੇ ਕੰਮਾਂ ਨੂੰ ਇਹੀ ਵਾਰਾ ਖਾਂਦਾ ਏ। ਹੁਣ ਦੇਖਣਾ ਬਾਈ ਹਲਾਂ ਪਰ JohnDeere ਚੱਲਦਾ 15 ਪਰ, ਇਹੀ ਜਗ੍ਹਾ ਮਹਿੰਦਰਾ ਨਹੀਂ ਫੇਰ ਚੱਲਣਾ ਹੈਗਾ। ਇਹਨੇ 11 ਖਿੱਚਣੇ ਜਾਂ 9 ਹਲ ਖਿੱਚਣੇ ਆ। ਇਹੀ ਜਗ੍ਹਾ ਬਾਈ JohnDeere average ਦੇ ਦਿੰਦਾ ਹਲਾਂ ਪਰ। ਬੜੇ ਟਰੈਕਟਰ ਦਾ ਤਾਂ ਖੇਤਾਂ 'ਚ ਫਾਇਦਾ ਬਾਈ, ਰੋਡ 'ਤੇ ਫਾਇਦਾ ਨਹੀਂ ਹੈਗਾ। ਜਿੱਕਣਾ ਫਿਰ ਛੋਟੇ ਮੋਟੇ ਗੇੜੇ ਲਾਉਣੇ ਬਾਈ, ਫਿਰ ਆ ਕਾਮਯਾਬ। ਦੇਖੋ ਇਹਦੇ ਮਗਰ ਪਾਇਆ ਬਾਈ ਜਿੰਦਾ ਤਵੀ ਵਾਲਾ। ਇਹ ਬਣਿਆ ਬਾਈ ਸ਼੍ਰੀ ਚਮਕੌਰ ਸਾਹਿਬ ਧੀਮਾਨ ਵਾਲਾ ਦਾ ਬਣਿਆ ਬਾਈ, ਧੀਮਾਨ ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ। ਉਹ ਵੀ ਇੱਕ ਨੰਬਰ ਚੀਜ਼ ਬਣਾਉਂਦੇ ਬਾਈ, ਉਹਦੇ ਹੀ ਹਲ ਬਣੇ ਪਏ ਆ। ਬਾਕੀ ਦੇਖ ਸਕਦੇ ਬਾਈ ਖੇਤ ਐਨ ਬਹੁਤ ਆ ਚੰਗੀ ਤਰ੍ਹਾਂ।
ਲਓ ਜੀ ਬਾਈ, ਤਕਰੀਬਨ 5 ਕਿੱਲਿਆਂ ਦੇ ਕਰੀਬ ਵਾਹ ਹੋ ਗਿਆ, ਵਿੱਚੇ ਡਬਲ ਵੀ ਵਾਹ ਹੋ ਗਿਆ, ਵਿੱਚੇ ਖੁੰਝੇ ਖਾਂਜੇ ਨਿਕਲ ਗਏ।
5 ਕਿੱਲੇ ਚੰਗੀ ਤਸੱਲੀ ਵਾਲੀ ਵਾਹੀ ਕਰੀ ਆ C2 ਚ।
C2।
ਹਾਂ, ਐ ਸਲਿੱਪ ਕੱਢਦੇ ਨੇ ਚਾਰੇ ਟਾਇਰ, ਇੰਨੇ ਡੂੰਘੇ ਹਲ ਲਾਏ ਆ। ਘਰ ਤੇ ਆਇਆ ਵੀ ਆ, 1.5 ਘੰਟਾ ਜ਼ੀਰੋ ਕਰਕੇ ਮੀਟਰ ਲਾਇਆ ਤਾ।
ਅੱਛਾ, 1.5 ਘੰਟਾ ਹੋਇਆ ਹੁਣ।
1.5 ਘੰਟੇ ਚ ਟਰੈਕਟਰ ਬੰਦ ਕਰਤਾ। ਦੇਖਦੇ ਆ ਹੁਣ ਕਿੰਨਾ ਤੇਲ ਖਾਦਾ, ਉਹ ਵੀ ਤੁਹਾਨੂੰ ਦੱਸਦੇ ਆ।
5 ਕਿੱਲੇ ਵਾਹ ਕੇ ਬਾਈ 2 ਨੰਬਰ ਘਰ ਤੇ ਉਰੇ ਤੱਕ ਆਇਆ ਇਹ। ਤਾਂ ਹੀ ਕਹਿੰਦਾ ਮੋਟੇ ਕੰਮਾਂ ਨੂੰ ਐਵਰੇਜ ਦੇ ਦਿੰਦਾ, ਹਾਲਾਂ ਕਰਕੇ ਵੀ ਫਾਇਦਾ ਯਾਰ।
ਪਿੱਛੇ ਹਾਲਾਂ ਕਰਕੇ ਫਾਇਦਾ ਯਾਰ, ਫਾਂਟ ਬਹੁਤ ਜਾਂਦੀ ਆ।
ਚਾਰ ਤਾਂ ਫੰਟ ਆਈਆਂ ਕਿੱਲੇ ਦੀਆਂ। ਇੱਕ ਜਿਹੜਾ ਤਾਂ ਆਹ ਕੰਮ ਖੁੱਲਦਾ ਕਰਿਆ ਵਾ ਨਾ, ਇਹ ਵੀ ਚੀਜ਼ ਵਧੀਆ ਏ। 11 ਦੇ 11 ਰਹਿ ਗਏ ਨਾਲੇ ਵੀ ਜੇ ਬੂਟੇ ਬਾਟੇ ਪਾਉਣੇ ਆ।
ਇਹੀ ਤਾਂ ਯਾਰ ਜਾਣਾ ਉਹਨੇ ਦਿੱਕਤ ਆਉਂਦੀ 15 ਨੂੰ,
ਬਸ 13 ਵੀ ਨਹੀਂ ਜਾਂਦੇ ਯਾਰ।
13 ਵੀ ਔਖੇ ਜਾਂਦੇ।
ਹਾਂ ਵੀ 11 ਤੇ 15 ਠੀਕ ਆ ਬਾਈ, 13 ਵੀ ਪਹੀ ਚ ਸਾਈਡ ਦੇਣੀ ਔਖੀ ਹੈ ਕਿਉਂਕਿ ਬਾਈ ਬਹੁਤ ਹੋ ਜਾਂਦੇ ਇਹ
11 ਜਿੱਥੇ ਮਰਜ਼ੀ ਕੱਢ ਲਾ, ਔਰ 11 ਦੀ ਵਾਹੀ ਕਰਨੀ ਆ, 11 ਵਾਲੀ ਕਰ ਲਾ, ਡੂੰਘੀ ਐਨ।
ਬੂਟਿਆਂ ਚ ਵਾਲਾ।
ਛੋਟਾ ਟਰੈਕਟਰ ਵੀ ਹੁਣ 575 ਆਈ ਫਿਰਦਾ ਇਹਨੂੰ।
11 ਨੂੰ
ਕੱਲ ਪਤਾ ਨਹੀਂ ਕਿੱਥੇ ਪਾਏ ਤੇ ਕਿਹਨੇ ਪਾਏ ਤੇ।
11 ਵਾਲਾ
ਹਾਂ ਮੈਂ ਆਹੀ ਵਾਹ ਕੇ ਗਿਆ ਤਾ ਕੱਤੀ
ਉਹ 11 ਨੂੰ 15 ਜ਼ੋਰ ਲੱਗਣਾ ਉਹਦਾ।
11 ਨੂੰ ਤਾਂ ਐ ਫਿਰਦਾ, ਉਹ ਜਮਾਂ ਹੀ ਨੀ ਦੱਸਦਾ।
ਬਾਕੀ ਬਾਈ ਆਹ ਸਮਝ ਲਓ ਇਹ ਫੁੱਟ ਕਬਾਰ ਹੁੰਦੇ 11 ਨੂੰ, ਇੰਨੇ ਕ ਬੰਦੇ ਨੂੰ ਜੱਜਮੈਂਟ ਹੋ ਜਾਂਦੀ ਹੈ। 15 ਦਾ ਫਿਰ ਸਾਈਡ 'ਤੇ ਛਿੱਲ ਦੂਗਾ ਕੋਈ, ਜੇ ਸਿੱਧੇ 15 ਬਣਾ ਲਵੇ।
ਐਡਾ ਰਸਤਾ ਨਹੀਂ ਆਪਣਾ
ਇਹ 15 ਨੂੰ ਸਿਆਣਦਾ ਨਹੀਂ ਉਹ।
ਨਾ। 15 ਵੀ ਤਾਂ ਮਗਰ ਪਾ ਕੇ ਦੇਖੂਗੇ, ਜਾਣੀ 13 ਨੂੰ ਤਾਂ ਨਹੀਂ, 11 ਨੂੰ ਤਾਂ ਨਹੀਂ ਛਾਣਿਆ ਉਹਨੇ। ਫੁੱਲ ਸਲਿੱਪ ਕਢਾਇਆ ਮੈਂ।
ਨਹੀਂ ਮੈਂ ਇੱਕ ਦੇਖਿਆ ਇਹ ਆਹ ਜਿੰਦੇ ਨੂੰ ਵੀ ਸਲਿੱਪ ਕਰਦਾ ਟਰੈਕਟਰ, ਫੜਦੀ ਹੈ ਮਿੱਟੀ, ਰੋੜੇ ਫਸ ਜਾਂਦੇ ਵਿੱਚ। ਇਹ ਕਿ ਯਾਰ ਆਹ ਕਿਵੇਂ ਲੋਟ ਆਉਂਗੇ ਕਿ ਰੂਟਾ ਪੂਰੇ ਸੁਪਰ ਸੇ ਰੂਟਾ ਬੀਟਰ ਗੱਲ।
ਮੀਂਹ ਪੈ ਤਾਂ ਸੁੱਕਣੇ ਆਏ ਸਾਲੇ, ਉਹ ਥੋੜੇ ਜਿਹੇ
ਆਹ ਦੇਖੋ ਬਾਈ ਲੈ ਆਹ ਧਰਤੀ ਮੰਡ ਏਰੀਏ ਦੀ, ਕਿਆ ਕਰੂਗਾ ਬੰਦਾ, ਕਿੰਨੀਆਂ ਵਾਹੀਆਂ ਕਰਨੀਆਂ, ਕਿਵੇਂ ਫੁੱਟੂਗਾ। ਕਿਉਂਕਿ ਬਾਈ ਜਿਹੜੀ ਸਾਡੀ ਹੈਗੀ ਪਿੰਡ ਵਾਲੀ ਧਰਤੀ, ਉਹ ਤਾਂ ਇੱਕ ਦੋ ਵਾਹੀਆਂ 'ਚ ਐਨ ਬਰੀਕ ਹੋ ਜਾਂਦੀ ਹੈ। ਜਿਵੇਂ ਜਿਵੇਂ ਵੰਡ ਵਾਲੀ ਸਾਈਡ ਨੂੰ ਆਈ ਜਾਂਦੇ ਆ, ਇੱਧਰ ਤਾਂ ਫਿਰ ਨਿਰਾ ਡਾਕਰ ਹੈ। ਉਹ ਖਾਲ ਪਾਈ ਆ, ਖਾਲ ਪਰ ਰੋੜੇ ਹੀ ਪਏ ਆ ਪਾਤਰ ਹੈ।
ਪਾਣੀ ਲਾਉਂਗੇ ਉਹਨੂੰ, ਉਹਨੂੰ ਪਾਣੀ ਦੀ ਭਰਨਾ ਹੁਣ।
ਫਿਰ
ਫੇਰ ਗਿੱਲੇ ਗਿੱਲੇ ਮੈਂ ਫੇਰ ਦੋ ਵਾਰ ਜਿੰਦੇ ਨਾਲ ਪਾ ਦੇਣੀ।
ਨਾ ਗਿੱਲੇ ਵਾ ਪਾ ਕੇ ਜੇ ਜਰੇ ਲਿਪ ਦਵੇ ਫੇਰ ਤਾਂ ਮੈਂ ਕਹਿੰਦਾ ਸੀਮੈਂਟ ਵਾਲਾ ਕੰਮ ਹੋ ਜਾਂਦਾ ਹੋਣਾ ਜੇ ਲਿਪ ਹੋਗੀ ਉਹ।
ਹਾਂ ਹਾਂ ਲਾਉਂਗੇ ਉਹਦੇ ਪਰ ਘੰਟਾ ਕਿਤੇ ਹਾਲੇ ਬਣਾਉਂਗੇ। ਬਾਕੀ ਭਾਈ ਸਾਂਭ ਦੀ ਗੱਲ ਆ, ਮਹਿੰਗਾਈ ਬਹੁਤ ਆ, ਚੀਜ਼ ਬਣਦੀ ਬਹੁਤ ਔਖੀ ਆ, ਬਹੁਤ ਔਖੇ ਬਣੇ ਆ,
ਇਹ ਤਾਂ ਹੈਗਾ ਹੀ ਹੈ, ਕੋਈ ਵੀ ਚੀਜ਼ ਲੈਣੀ ਆ ਬਾਈ ਬਹੁਤ ਔਖੀ ਅੱਜ ਦੇ ਟਾਈਮ 'ਚ।
ਬਹੁਤ ਮਾਰ
ਲੋਹਾ ਇੰਨਾ ਮਹਿੰਗਾ ਹੋ ਗਿਆ ਬਾਈ,
ਹੱਦੇ ਹੋ ਗਈ, ਨਟ ਵੀ ਨਹੀਂ ਲੈ ਹੁੰਦਾ ਇੱਕ ਫੜ ਤਾਂ ਦੂਰ ਦੀ ਗੱਲ ਨਹੀਂ।
ਬੱਸ ਕਰਾਈ ਵੀ ਲੋਹੇ ਨੇ। ਲੜ ਤਾਂ ਨੀ ਟੁੱਟਿਆ ਐਂ ਤੇ ਜੇ ਕਿ ਜੜਾਂ ਤੰਗ ਕਰਦੀਆਂ, ਊਂ ਤਾਂ ਨਹੀਂ ਕੋਈ ਚੱਕਰ ਹੈਗਾ।
ਜੜਾਂ 'ਚ ਵੀ ਚਲੋ ਕੁਦਰਤੀ ਉਦੋਂ ਲੱਤ ਟੁੱਟ ਗਈ, ਨਹੀਂ ਤਾਂ ਐ ਚਾਂਸ ਹੀ ਨਹੀਂ ਹੈਗਾ, ਵੱਜ ਜਾਂਦੇ ਆ।
ਹੂੰ ਬਾਈ ਲੱਤ ਵੀ ਦੇਖ ਲਓ, ਇੱਥੇ ਟੁੱਟੀ ਦੀ
ਹਾਂ ਜੜ ਤੇ
ਉਰੇ ਟੁੱਟ ਗਈ ਨਾ, ਜੜ ਤੇ ਲੱਤ ਟੁੱਟ ਗਈ ਬਾਈ, ਪਤਾ ਨਹੀਂ ਕਿਹੜਾ ਚੱਕਰ ਹੋਇਆ।
ਖੁੰਡ ਤਾਂ ਤਕੜਾ, ਟਰੈਕਟਰ ਦਬਿਆ ਨਹੀਂ।
ਚੱਲੀ ਹੁਣ ਕਿ ਵਾਹੁਣਾ ਹਲੇ ਹੋਰ।
ਪਾ ਦੂਜਾ ਜਿਹਾ ਪਾ ਦੀ ਮਾੜਾ ਜਿਹਾ।
ਚੱਲ ਵਾਹ ਫਿਰ। ਮੈਂ ਤਾਂ ਹੁਣ ਬਾਈ ਜੱਗੇ ਦਾ ਅੰਬ ਦੇਖ ਲਿਆ ਇੱਥੇ, ਚਟਨੀ ਦਾ ਹੀਲਾ ਕਰੀਏ ਸ਼ਾਮ ਵਾਲੀ ਦਾ, ਦੋ ਕੰਬੀਆਂ ਤੋੜੀ।
ਕਿ ਨਹੀਂ?
ਹਾਂ।
ਇਹ ਮਾਸੜ ਦੇਖਿਆ ਤਾਂ ਮੈਂ ਵੀਡੀਓ ਚ ਅੰਬੀਆਂ ਲੈ ਗਿਆ। ਰੋੜਾ ਚੱਲਿਆ ਕਿ ਡੰਡਾ ਯਾਰ?
ਉਹ ਨਿਆਣੇ ਤੋੜੀ ਜਾਂਦੇ ਯਾਰ ਪਿੱਛੇ ਤੇ।
ਹਾਂ।
ਮਾਸਟਰ ਕਹਿੰਦਾ ਮੈਂ ਲੈ ਜਾਣੇ, ਮੈਂ ਕਿਹਾ ਚੱਲ ਲੈ ਜਾ।
ਇਹ ਯਾਰ ਇਹ ਅੰਬ ਹੈ ਵੀ ਗਲਤ ਹੈ।
ਇਹ ਪੱਟਣਾ ਯਾਰ।
ਇਹ ਬਾਈ ਅੰਬ ਤਾਂ ਗਲਤ ਹੈ, ਇਹ ਵਿੱਚ ਨੂੰ ਨਾ 24 ਘੰਟੇ ਵਾਲੀ ਲਾਈਨ ਲੰਘ ਗਈ।
ਅੰਬ ਇੰਨਾ ਵਧੀਆ ਜੀ ਨਹੀਂ ਕਰਦਾ, ਪਰ 24 ਘੰਟੇ ਵਾਲੀ ਲਾਈਨ 'ਚ ਜਦ ਇਹ ਲੱਗ ਗਿਆ ਹੁਣ ਮੀਂਹ ਕਣੀ ਚ ਕਰੰਟ ਆਉਂਦਾ।
ਹਾਂ।
ਇੱਕ ਵਾਰ ਹੈ ਨਹੀਂ ਤਾਂ ਮੈਂ ਭਈਆਂ ਦੇ ਨਿਆਣੇ ਚੜੇ ਵੀ ਸਿਰ ਨੂੰ ਤਾਰ ਲੱਗ ਜਾਣੀ ਸੀ ਉਹਦੇ। ਅੰਬੀਆਂ 'ਚ ਖੁਸ਼ ਹੋ ਕੇ ਤਾਰ ਦੇਖੀ ਉਹਦੀ।
ਕਿਉਂਕਿ ਹਾਂ, ਅੰਬ ਦੇ ਵਿੱਚ ਨੂੰ ਲਾਈਨ ਲੰਘਦੀ ਦੇਖੋ ਨਾਲੇ ਇਹ
ਬਿਜਲੀ ਵਾਲਿਆਂ ਨੂੰ ਕਿਹਾ ਤਾਂ ਖੰਭੇ ਸਾਈਡ ਨਹੀਂ ਕਰਦੇ, ਕਹਿੰਦੇ ਖਰਚਾ ਬਹੁਤ ਆ ਜਾਣਾ।
ਵੀ ਪੱਟ ਪੱਟ ਦੋ ਹੈ।
ਹਾਂ, ਇਹਨੂੰ ਇੱਕ ਦੋ ਵਾਰ ਵੱਢ ਕੇ ਉੱਪਰ ਤੇ ਫੇਰ ਪੁੱਟ ਕੇ ਇਹ ਵੱਧ ਕੇ ਵਿੱਚ ਵੜ ਗਿਆ ਹੁਣ।
ਕਿਉਂਕਿ ਬਾਈ ਇਹ ਟਾਹਣੀਆਂ ਲੰਘ ਗਿਆ ਵਿੱਚ ਨੂੰ, ਜੇ ਨਿਆਣੇ ਦਾ ਸਿਰ ਲੱਗ ਗਿਆ ਉੱਪਰੇ ਰਹਿਣ।
ਉਹ ਦੂਆ ਹੈਗਾ, ਇਹ ਮਜਬੂਰੀ 'ਚ ਹੁਣ ਪੱਟਣਾ ਪੈਣਾ।
ਅੱਛਾ, ਉਹ ਨਾਲ ਵਾਲਾ ਸਾਥੀ ਰੱਖ ਲੈਣਾ।
ਉਹ ਸਾਥੀ ਰੱਖ ਲੈਣਾ।
ਇਹ ਕਿਹਨੂੰ ਜੇ ਪੱਟ ਕੇ ਹੋਰ ਪਾਸੇ ਲਾ ਦਈਏ ਕਾਮਯਾਬ ਨਹੀਂ ਹੋਣਾ।
ਨਹੀਂ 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 ਨਹੀਂ, ਇਹ ਤਾਂ ਉਰੀ ਕਾਮਯਾਬ ਆ।
ਹਾਂ।
ਖੰਭੇ ਪੱਟ ਕੇ ਹੋ ਸਕਦੇ ਆ, ਉਹ ਖਰਚਾ ਤੇ ਕਹਿੰਦੇ ਮੰਨਦੇ ਨਹੀਂ, ਖਰਚਾ ਪੈ ਜਾਣਾ ਤੁਹਾਡੇ ਵੱਲ। ਇੱਕ ਉਹ ਵੀ ਖੰਭਾ ਪੁਰਾਣਾ ਏ, ਇਹ ਵੀ ਖੰਭਾ ਪੁਰਾਣਾ, ਕਹਿੰਦੇ ਜੇ ਛੇੜਤਾ ਇਹ ਖਤਮ ਆ।
ਹਾਂ,
ਇਹ ਕਿਉਂਕਿ ਲਾਈਨ ਅੱਜ ਨਹੀਂ ਪਤਾ ਨਹੀਂ ਕੱਦੀ ਪਹਿਲੀਆਂ 'ਚ ਨਿਕਲੀ ਵੀ।
ਸੈਟਿੰਗ ਹੋਏ ਵੀ ਜੱਗੇ ਠੀਕ ਆਈ ਹੈ, ਨਵੇਂ ਸਿਰੇ ਤੇ ਅਗਲਾ ਗੱਡਣ ਵੀ ਨਹੀਂ ਦਿੰਦਾ ਹੈਗਾ।
ਹੂੰ, ਜਿੱਥੇ ਕਰ ਉਹ ਤਾਂ ਹੈ।
ਇਹ ਪੁਰਾਣੀ ਜਿੱਥੇ ਗੱਡ ਹੋਏ ਫਿਰ ਰਹਿਣੀ ਇੱਕਣੀ ਹੈ। ਚੱਲੀਏ ਹੁਣ, ਚੱਲ ਫਿਰ ਪਾਟੋ।
ਚਲੋ ਜੀ।
ਅੰਕਲ ਲੈ ਪਨੀਰੀ ਵਧਾ ਲਾ, ਕਰ ਲਾ ਸਪਰੇ।
ਹਾਂਜੀ। ਅੱਛਾ ਜੀ, ਆਏ।
ਹਾਂ, ਪੰਪ ਵੀ ਹੈਗਾ, ਸਪਰੇ ਵੀ ਹੈਗੀ ਆ, ਹੁਣੇ ਕਰ ਦੇ। ਹਾਂ, ਦੂਰ ਨਾ ਸਿੱਟਦੀ ਪਰ।
ਉਹ ਇਹ ਤਾਂ ਸਾਲਾ ਜਮਾਂ ਹੀ ਸਾਫ਼ ਕਰ ਦਊਗੀ। ਆ ਦੇਖ ਲੈ ਵਿੱਕੀ ਵੀਰੇ, ਆ ਦੰਦਾ ਚੰਗੀ ਨਹੀਂ ਲੱਗਦੀ
ਬਾਈ ਮੈਂ ਇੱਕ ਪੰਪ ਲਵਾ ਲਾ ਮੈਂ ਕਿਹਾ ਬਾਈ।
ਹਾਂ, ਪਨੀਰੀ ਦੀਆਂ ਅਗਲੀਆਂ ਪਿਛਲੀਆਂ ਰੜਕਾਂ ਸਾਰੀਆਂ ਚੱਕ ਦੂੰ।
ਕਾਹਨੂੰ। ਸਾਡੇ ਪਿੰਡ ਪਤਾ ਕਿਆ ਤਾਂ ਇੱਕ ਬੰਦਾ ਤਾ, ਇੱਕ ਦੋ ਨੂੰ ਦੇਖ ਕੇ ਜੜਦੇ ਤੇ ਕਹਿੰਦਾ ਐ ਕਰ ਵੀ ਤੂੰ ਐ 2 ਕਿੱਲੇ ਨਾ ਵਟਾ ਕੇ ਢੂੰਗੇ ਲੈ ਲਾ, ਉਹ ਲੈ ਲਾ।
ਹਾਂ ਹਾਂ
ਉਹਨੇ ਕੁਛ ਨਹੀਂ ਕਿਹਾ ਹੋਰ।
ਹਾਂ।
ਉਹ ਕਹਿੰਦਾ ਵੀ ਐ ਕਰ, ਟਰਾਲਾ ਟਰੈਕਟਰ ਘਰ ਤੇ ਜੋੜ ਲੈ, ਸਾਨੂੰ ਪਾਕਿਸਤਾਨ ਕੰਨੀ ਛੱਡਿਆ, ਸਾਰੀ ਉਹ ਤੇਰੀ ਆ। ਜੇ ਨਹੀਂ ਚੰਗੇ ਲੱਗਦੇ ਭਾਲੋ ਵਾਲਾ ਤੇਰੀ ਭੇਜ ਦੋ ਕਿਤੇ ਗਾਹਾਂ।
ਨਹੀਂ ਬਾਈ, ਟਰਾਲੀ ਚਲਾ ਕੇ ਛੱਡਿਆ ਹੀ ਆ।
ਕਾ ਟਰਾਲਾ ਬੜਾ ਹੈਗਾ ਤਾਂ ਅਸੀਂ ਬਿਲਗਾਲਾ ਹੀ ਸਾਰਾ ਕੁਝ ਲੱਦ ਕੇ ਸਾਨੂੰ ਛੱਡਿਆ ਉਹ। ਆਹ ਨਾ ਹੈ ਨਾ ਖੈ ਸੜੀ।
ਨਹੀਂ ਅੰਕਲ, ਇੱਕ ਪੰਪ ਲਾ ਜਾਵਾਂ ਲੱਗ ਲੱਗ।
ਉਹ ਨਾ ਵਿੱਕੀ ਵੀਰੇ ਠੀਕ ਨਹੀਂ?
ਹਾਂ
ਨਾ, ਤੁਹਾਨੂੰ ਛੱਡ ਕੇ ਕਿੱਥੇ ਜਾਣਾ?
ਨਾ ਨਾ ਅੰਕਲ, ਮੈਂ ਇੱਥੇ ਸਾਈਡ ਪਰੇ ਕਰੀ ਸਪਰੇ ਨਾ, ਉਹ ਨਾ ਕਹਿੰਦਾ ਅਸਰ ਵੀ ਮਾਰ ਦਿੰਦਾ ਏ।
ਚਲੋ ਠੀਕ ਆ ਫਿਰ ਗੱਲ।
ਅੰਕਲ ਦੇਖ ਲੈ ਜੇ ਕਰਾਉਣੀ ਐ, ਆ ਉੱਪਰ ਤੇ ਜਿਹੜੀ ਦੋ ਰੰਗੀ ਹੋਈ ਪਈ ਐ ਲੋਟ ਹੋ ਜਾਣੀ।
ਉਹ ਨਹੀਂ,
ਹਾਂ, ਆ ਬਹੁਤ ਕੰਮ ਸਾਰ।
ਇਹ ਤਾਂ ਬਹੁਤ
ਇਹ ਅੰਕਲ ਇਹ ਬੈਟਰੀ ਵਾਲੇ ਪੰਪ ਹੈ, ਇਹ ਅਮਨੇ ਦਾ ਪੰਪ ਹੈ। ਕਹਿਣ ਦਾ ਭਾਵ 8-9 ਪੰਪ ਤਾਂ ਮੈਂ ਕਰ ਲਏ, ਹਾਲੇ ਵੀ ਜਾਨ ਹੈਗੀ ਹੈ। 15 ਪੰਪ ਲੱਗ ਜਾਂਦੇ ਬਾਈ।
20 22 ਬਸ ਬਹੁਤ ਹੁੰਦੇ 20 22 ਵੀ।
ਐ ਨਹੀਂ
ਮੈਂ ਨਾ ਰਖਾਉਂਦਾ ਯਾਰ ਇੰਨਾ ਦਾ।
ਬਾਈ, ਕਿੰਨੇ ਲਿਆਂਦਾ ਜਿਹੜਾ ਆਪਾਂ ਲਿਆਂਦਾ ਤਾਂ
ਆਪਾਂ ਨੇ ਲਿਆਂਦਾ ਤਾਂ ਯਾਰ 2500 ਦਾ, ਪਤਾ ਨਹੀਂ 15 1700 ਦਾ, ਪਤਾ ਨਹੀਂ 1500 ਦਾ, ਭੁੱਲ ਵੀ
ਇੰਨੇ ਕੁ ਦਾ ਹੀ ਅੰਕਲ,
ਨਹੀਂ, 25 ਕੁ ਦਾ ਹੋਊਗਾ।
ਮੈਨੂੰ।
2500 ਰਹੂੰਗਾ, 1500 ਦਾ ਸਿੰਪਲ ਹੋਊਗਾ ਡੰਡੇ ਵਾਲਾ।
ਪਤਾ ਨਹੀਂ 2500 ਦਾ ਲਾ ਲਓ।
ਹਾਂ, 25 ਕੁ ਸੌ ਦਾ ਦੂਆ ਵੀ ਸਾਲਾ ਇੰਨੇ ਦਿਨ ਦਾ 1000 1200 ਦੇ ਨੂੰ ਤਾਂ ਆਹੀ ਵਧੀਆ।
ਹਾਂ।
ਤੂੰ ਮੇਰੀ ਸੁਣ ਅੰਕਲ ਗੱਲ, ਯੂਰੀਆ ਪਾਣਾ ਤਾਂ ਦੇਖ ਲੈ।
ਹਾਂਜੀ। ਉਹ ਨਹੀਂ, ਇਹ ਤਾਂ ਕੁਛ ਵੀ ਨਹੀਂ ਪਾਉਣਾ, ਬੜੀ ਉਂਝੋ ਦੱਸ ਦੇਣਾ ਤੇ।
ਲੈ ਦੱਸ, ਨਾ ਯੂਰੀਏ ਨੂੰ ਮੰਨਦੇ ਨਾ ਸਪਰੇ ਨੂੰ ਮੰਨਦੇ ਆ।
ਹਾਂ,
ਮੰਨ ਪਨੀਰੀ 1 ਨੰਬਰ ਹੋਈ ਵੀ ਨਾ, ਤਾਂ ਕਰਕੇ ਨਹੀਂ ਮੰਨਦੇ।
ਹਾਂ। ਨਹੀਂ ਅੰਕਲ, ਇੱਕ ਹੋਰ ਹੈ, ਇੱਕ ਸਰਕਾਰੀ ਮਸ਼ੀਨ ਵੀ ਆਈ ਵੀ, ਉਹ ਛੱਡ ਜਾਂਦੇ ਉਹਨੇ ਗਏ ਆਈ ਵੀ ਉੱਥੇ ਪਿੰਡ।
ਉਹ ਨਹੀਂ ਬਾਬਾ, ਉਹਨੂੰ ਇੱਧਰ ਹੀ ਰੱਖੋ।
ਦੇਖ ਲੈ ਜੇ ਚਾਹੀਦਾ ਕੁਛ।
ਉਹ ਤੈਨੂੰ ਮੈਂ ਤਾਂ ਹੀ ਕਹਿੰਦਾ ਵੀ ਕਈਆਂ ਦੇ ਅੱਖਾਂ 'ਚ ਰੜਕਦੇ ਆ, ਜਮਾਂ ਹੀ ਦੂਏ ਲੋਟੇ ਛੱਡਿਓ ਪਾਕਿਸਤਾਨ ਕੰਨੀ।
ਉਹ ਨਹੀਂ, ਉਹ ਕਿਸੇ ਦੇ
ਹਾਂ, ਆ ਹੈ ਵਿੱਕੀ ਵੀਰਾ ਕਹਿੰਦਾ ਵੀ ਨਾ ਭਾਈ, ਆਹ ਕੰਮ ਨਹੀਂ ਕਰਨਾ।
ਬਾਈ ਅੰਕਲ ਇੱਕ ਦੇਖ, 1:30 ਵਜੇ ਦੀ, ਹਾਂ, 1:30 ਵਜੇ ਦੀ ਲਾਈਟ ਭੱਜੀ ਵੀ ਹੈ।
ਆਹ ਦੇਖ ਲੈ ਤੂੰ Jatt ਦਾ ਜਿਗਰਾ।
ਹੁਣ ਮੈਂ ਮੋਟਰ ਪਾ ਗਿਆ, ਕਹਿੰਦੇ ਆਉਣੀ ਨਹੀਂ ਹੈਗੀ। ਸਾਹਿਬ ਜੋ ਟਰੈਕਟਰ ਲਈ ਆਵੇ, ਲਾਈਟ ਫੇਰ ਆ ਗਈ, ਦੇਖ ਲੈ।
ਨਾ ਲਾਈਟ ਫੇਰ
ਜੀ।
ਲਾਈਟ ਨੇ ਮੌਜਾਂ ਲਿਆਂਦੀ ਪਈਆਂ।
ਲਾਈਟ ਦਾ ਭਗਵੰਤ ਮਾਨ ਨੇ ਬਹਿ ਜਾ ਬਹਿ ਜਾ ਕਰਾਈ ਵੀ ਆ।
ਇਹ ਕਮਾਲ ਕਰਤੀ। ਐਂ ਦੇਖ ਲਈ, ਇਤਿਹਾਸ ਲਿਖਿਆ ਜਾਊਗਾ ਨਾ ਤਾਂ ਕੋਈ ਇੰਨੀ ਗਵਰਨਮੈਂਟ ਦੇ ਸਕਦੀ ਆ।
ਹਾਂ,
ਕਦੇ ਵੀ ਆਪਾਂ ਇੰਨੇ ਚਿਰ ਹੋ ਗਿਆ, ਦੇਖ ਲਓ ਜਨਰੇਟਰ ਚੱਲਦੇ ਹੁੰਦੇ ਅੱਜ ਕੱਲ।
ਤੇ ਅੱਜ ਦੀ ਖੇਤੀ ਕਰਦੇ ਆ।
ਹਾਂ, ਉਹੀ ਤਾਂ ਗੱਲ ਆ, ਕਦੇ ਵੀ ਨਾ ਹਾਲ
ਉਹ ਨਾਲੇ ਅੰਕਲ ਇੱਕ ਆਏ ਆ ਵੀ ਸਾਰੀਆਂ ਜਾਤਾਂ ਇੱਕ ਬਰਾਬਰ ਕਰਤੀਆਂ, ਘਰ ਵਾਲੀ ਦੇ ਲੈ ਸਭ ਨੂੰ ਬਰਾਬਰ ਹੈ।
ਹਾਂ ਘਰ ਨੂੰ ਬਰਾਬਰ।
ਆ ਬਾਈ, ਜਿੰਨੀ ਪਿਛਲੇ ਸਾਲ ਲਾਈਟ ਪੂਰੀ ਆਈ, ਜੀਰੀ ਨਹੀਂ ਲੱਗਣੀ ਚਲਾਂ ਲਾਈਟ ਆਉਂਦੀ, ਐਤਕੀ ਵੀ ਪੂਰੀ ਹੈ ਗੰਨੇ।
ਪਰ ਵੋਟਾਂ ਪਤਾ ਨਹੀਂ ਕਿੱਥੇ ਗਈਆਂ।
ਹਾਂ।
ਖੰਡਾ ਸਾਲਾ ਮੋਦੀ ਉਹ ਠੱਗੀ ਕਰ ਗਿਆ ਪਾਈਆਂ ਤਾਂ ਬਹੁਤ ਆ।
ਵੋਟਾਂ ਨਹੀਂ ਆ ਦੇ, ਗੱਲਾਂ ਮਾਰਦਾ, ਕਹਿੰਦਾ ਆਪ ਪਾਉਣ ਨਹੀਂ ਗਿਆ ਨਾ ਜੱਗਾ, ਨਾ ਜੱਗੇ ਦੀ ਘਰ ਵਾਲੀ, ਨਾ ਆਪਣੀ ਘਰ ਵਾਲੀ। ਉਹਨੇ ਕਹਿੰਦੇ ਵੋਟਾਂ ਪਤਾ ਕਿੱਥੇ ਗਈਆਂ, ਵੋਟਾਂ ਘਰਾਂ 'ਚ ਰਹਿ ਗਈਆਂ, ਵੋਟਾਂ ਰਹਿ ਗਈਆਂ ਘਰਾਂ 'ਚ, ਪਾਉਣ
ਅਸੀਂ
ਲੈ ਅੰਕਲ,
ਗਏ ਨਹੀਂ।
ਤਾਂ ਮੰਤਰ ਪੜਤਾ ਸਰਦਾਰ ਜੀ, ਜਿੱਤਿਆ ਕਿ ਨਹੀਂ? ਫੇਰ ਦੇਖ ਲੈ ਫੇਰ
ਹਾਂ, ਤਾਂ ਹੀ ਨਹੀਂ ਗਏ, ਤਾਂ ਹੀ ਨਹੀਂ ਗਏ।
ਮੰਤਰ ਕੰਮ ਕਰ ਗਿਆ ਅੰਕਲ।
ਫੇਰ ਬੈਠ ਕੇ ਅਰਦਾਸ ਕਰਤੀ ਵੀ ਇੰਨੀ ਬਿਜਲੀ, ਡੇਢ ਡੇਢ ਕਿੱਲੇ 'ਚ ਕੋਈ ਰੁੱਟੂ ਨਹੀਂ, ਗੰਨਾ ਸੜਾ ਜਾਂਦਾ ਆਦਮੀ ਸਾਨ ਹੋਇਆ ਪਿਆ।
ਹਵਾ ਨਹੀਂ ਅੰਕਲ, ਹਵਾ ਨੇ ਬੰਤੀ। ਫਰਕ ਤਾਂ ਹੈਗਾ ਲਾਈਟ ਦਾ।
ਇਹ ਕਿਤੇ ਯਾਰ ਹੱਦ ਵਾਲੀ ਗੱਲ ਆ।
ਨਹੀਂ, ਹਵਾ ਨੇ ਬੰਤੀ।
ਹੁਣ ਆਪਾਂ ਇਹਦੇ 'ਚ ਫਰਜ਼ ਕਰੋ ਵਿੱਕੀ ਵੀਰੇ ਛੱਡ ਲਓ ਜਨਰੇਟਰ ਲਾ ਕੇ, ਅਜੇ ਊਂ 2 ਕਿੱਲੇ ਭਰ ਜਾਣਗੇ, ਇਹੋ ਜਿਹਾ ਭਰਦਾ ਗੰਨਾ ਕਿਤੇ?
ਨਾ ਜੀ ਨਾ।
ਸਰਦਾਰ ਜੀ, ਡੇਢ ਡੇਢ ਕਿੱਲੇ 'ਚ ਖੁੱਲੇ ਹੀ ਪੈਂਦੇ ਆ।
ਅੰਕਲ 5-5 ਹਜ਼ਾਰ ਦਾ ਤੇਲ ਲੱਗ ਜਾਂਦਾ ਤਾਂ ਅੱਗੇ।
ਤੇ ਅੱਜ ਉਹ ਆਪਣੇ ਉਹ ਰਾਮ ਸਿੰਘ ਵਾਲੀ ਮੋਟਰ ਪਰ 1.5 ਕਿੱਲੇ ਦਾ ਇਕੱਠਾ ਹੀ ਆ, ਕੋਈ ਵੱਟ ਨਹੀਂ ਵਿੱਚ।
ਹੂੰ ਹੂੰ
ਸਵੇਰ ਦਾ ਛੱਡਿਆ ਸਾਲਾ ਇੰਨਾ ਦਾ ਮੋਟਰ ਕਹਿ ਕੇ ਬੰਦ ਕਰਾਈ ਆ।
ਤੇ ਟਰੈਕਟਰ ਨੇ ਕਿੰਨਾ ਤੇਲ ਖਾਣਾ ਤਾਂ?
ਮੈਂ ਨਾ ਰਖਾਉਂਦਾ ਲੈ, ਟਰੈਕਟਰ ਦਾ ਮੁੱਲ ਦਾ ਪੈ ਜਾਣਾ ਤੇ ਇੰਨੇ ਤਾਂ ਗੰਨਾ ਹੀ ਤਾਂ ਜੇ ਪੰਜ ਸੱਤ ਪਾਣੀ ਲੱਗ
ਇਹ ਤਾਂ ਫਰਕ ਹੈ।
ਹਾਂ, ਜਿਹੜੇ ਹਿਸਾਬ ਨਾਲ ਧੁੱਪ ਪੈਂਦੀ ਆ, ਉਸ ਹਿਸਾਬ ਨਾਲ ਤਾਂ ਪਾਣੀ ਧਰਤੀ ਐ ਕਹਿੰਦੀ ਪੈ ਗਿਆ, ਸਵੇਰੇ ਪੈਰ ਖੜੇ ਦਾ ਖੜਾ, ਦੂਏ ਦਿਨ ਪੈਰ ਜਾਣ ਲੱਗ ਜਾਂਦਾ ਧਰਤੀ ਪਰ।
ਜਾਂਦੇ, 100 ਰੁਪਏ ਲੀਟਰ ਹੋਇਆ ਵਾ। ਪੈਰ ਖੜੇ ਦਾ ਖੜਾ, ਗੱਲ ਸਹੀ। ਹਾਂ, ਆ ਵੇਖੀ ਵੀਰੇ ਆਲੂ।
ਤੇ ਆਲੂ ਭਈਏ ਛੱਡ ਕੇ ਤੇ ਉੱਕਣੇ ਗਲਦੇ, ਤੇ ਹੁਣ ਮਾਂ ਚੱਲ ਪੈ ਜੂਗੇ ਮੂੰਹ ਚ।
ਅੱਛਾ ਅੱਛਾ ਅੱਛਾ।
ਮੈਂ ਲਿਆਇਆ ਉੱਥੇ ਤੇ ਪਰ 10 ਦਿਨ ਤਾਂ ਉਹਨਾਂ ਨੂੰ ਗਿਆਨ ਹੋ ਗਏ।
ਨਾ ਕੰਮ ਤੁਮ ਹਾਂ ਪੁੱਛ ਲੈ ਕਿ ਕਰਨੀ ਜੀ ਫਿਰ।
ਦੇ ਖਾਨਿਆ।
ਹਾਂ, ਕਰਦੇ ਉੱਥੇ, ਕਰਦੇ ਜਾ ਕੇ ਉੱਥੇ ਵੱਟ ਪਰ ਕਰਦੇ, ਠੀਕ ਆ।
ਅੰਕਲ ਦੱਸ ਦੇ ਕਿ ਕਰਾਉਣੀ, ਦੇਖ ਲਓ।
ਹਾਂ, ਹੋਣੀ ਜਾਂ ਤੈਨੂੰ ਵੱਟ ਦਿਖਾਤੀ ਨਾ ਕੀਲੇ ਦੀ ਵੀ ਗੰਨੇ ਦੇ ਨਾਲ ਨਾਲ ਕਰਨੀ। ਚਾਚੇ ਨੇ ਵੀ ਮੂੰਹ ਘਰ ਨੂੰ ਚੱਕ ਕੇ ਤੁਰ ਪੈਣਾ, ਤੈਂ ਵੀ ਤੁਰ ਪੈਣਾ।
ਤੈਂ ਵੀ ਤੁਰ ਪਣਾ ਤੈਂ।
ਹਾਂ,
ਉਹ ਦੇਖੀ ਭਾਈ, ਮਿੱਟੀ ਡਾਲਦਾ ਹੁੰਦਾ ਉਧਰ ਇੱਕ।
ਹੌਲੀ ਆ ਜਾ, ਹੌਲੀ, ਫਰੀ ਦਾ ਬਾਰਡਰ
ਪਾਊਡਰ ਫਰੀ ਵਾਲਾ ਏ ਅੰਕਲ।
ਕਿਹਦੇ ਨੇ ਫੇਰ ਲਾਓ ਯਾਰ ਪਾਣੀ ਦੀ ਝੱਟ ਫੇਰ ਹੁਣ ਤਾਂ।
ਹੁਣ ਤਾਂ ਉੱਪਰ ਤੇ ਜਦ ਅਰਦਾਸ ਤੁਸੀਂ ਕਰੀ ਦੋ ਹੱਥ ਜੋੜ ਕੇ ਵੀ ਸਾਡਾ ਇੱਥੇ ਐਮਪੀ ਜਿੱਤ ਜਾਵੇ, ਅਰਦਾਸ ਮੀਂਹ ਦੀ ਵੀ ਕਰ ਦੋ।
ਅੰਕਲ ਪਵਾ ਦੇ ਮੀਂਹ ਯਾਰ ਇੱਕ।
ਦੇਖਿਆ ਜਿੱਤਿਆ ਕਿ ਨਹੀਂ? ਕਿਆ ਸਾਡੀਆਂ ਪੰਜ ਸੱਤ ਵੋਟਾਂ ਕਰਦੀਆਂ।
ਅੰਕਲ ਏ ਅਰਦਾਸ ਤਾਂ ਨਹੀਂ ਕਰੀ, ਇਹਦੇ ਹਲੇ ਲੇਜ਼ਰ ਹੋਣ ਨੂੰ ਖੇਤ ਰਹਿੰਦੇ ਆ।
ਅੱਛਾ, ਮੀਂਹ ਤਾਂ ਨਹੀਂ ਪਵਾਉਂਦਾ।
ਵਾਹ, ਅੱਜ ਬਾਹ ਹੋ ਗਏ, ਹੁਣ ਹੋ ਜੂਗੇ।
ਅੱਜ ਤਿੰਨ ਚਾਰ ਬੰਦਿਆਂ ਦੇ ਫੋਨ ਆ ਲਏ, ਕਹਿੰਦੇ ਬਾਈ ਜੱਗੇ ਅਟਕ ਜੇ ਨਾ, 2 ਦਿਨ ਅਟਕ ਜੇ ਨਾ, ਚੱਲ ਕੋਈ ਨਹੀਂ।
ਹਾਂ
ਕਹਿੰਦਾ ਵੀ ਹੋਰ ਤਾਂ ਕੰਮ ਮੁੱਕ ਗਏ, ਅੱਜ ਸਵੇਰ ਦੇ 4 ਕਿੱਲੇ ਨੂੰ ਲੱਗਿਆ ਵਾ।
ਹਾਂ,
ਨਾ ਬਣ ਗਏ ਐ, ਲੋਟ ਆ ਗਿਆ ਬਾਈ। ਆ ਪਨੀਰੀ ਅੰਕਲ ਵਾਲੀ ਵੀ ਬਾਈ ਮੋਲੀ ਕਹਿੰਦਾ ਰਹੇ ਵੀ ਭਾਂਤੀ ਉੱਪਰ ਤੇ ਦੇਖੋ। ਚੱਲੀਏ, ਕਿੱਥੇ ਜਾਣਾ?
ਮੋਟਰ 'ਤੇ ਜਾਣਾ, ਸਪਰੇਅ ਕਰਾਉਂਗਾ। ਪੰਮੂ ਨੇ ਬਾਈ ਮੇਰੇ ਕੇ ਲੱਗ ਗਈ ਆੜੀ। ਇਹ ਜਦ ਮਰਜੀ ਦੇਖੋ ਜੀ, ਮੇਰੇ ਨਾਲੇ ਰਹਿੰਦਾ ਏ। ਹਾਂ, ਘਰ ਜੀ ਨੀ ਲੱਗਦਾ?
ਉਹ ਪਾਈ ਕਰਕੇ ਮਾਤਾ ਨੇ ਹੁਣ ਨਿਬੜ ਗਿਆ ਕੰਮ।
ਤੂੰ ਕਰੂਗਾ ਸਪਰੇ? ਨਾਲ ਕਰਾ ਦੂਗਾ? ਕਾਰੀਗਰ ਬਣ ਗਿਆ। ਦਬਦਾ ਕਿਤੇ ਮੇਰੀ ਵਾਲੀ ਕਮੀਜ਼ ਪਾਈ ਫਿਰਦਾ ਹੈ।
ਡਰ ਬਹੁਤ ਹੈ ਜਿਹੜਾ ਸਾਲਾ ਕਾਨੂੰਨੀ ਕੰਮ ਹੁੰਦਾ ਨਾ।
ਇਹ ਤਾਂ ਹੈ। ਅੰਕਲ ਐਂ ਦੱਸ ਵੀ ਤੇਰੇ ਲਾਗ ਲਾਗ ਕੱਬਲ ਕਾਤ ਨਹੀਂ ਹੁੰਦਾ ਹੈਗਾ ਕਿ ਜੜ ਤੇ ਹੀ ਕੱਢ ਕੇ ਸਿੱਟਤਾ?
ਅੰਕਲ ਨੇ ਜਦੋਂ ਬੱਟ ਪਰ ਪੈਣਾ, ਅੱਧਾ ਫੁੱਟ ਪਹੀ ਕਾਬੂ ਕਰ ਲੈਣੀ।
ਨਹੀਂ, ਇੱਕ ਦੇ ਤਾਂ ਸੀ, ਉਹ ਹੈ ਨਹੀਂ ਇੱਕ ਡੱਕਾ ਵੀ।
ਹੁਣ ਤੂੰ ਆਪ ਦੇਖ ਲੈ ਵੀ ਅੰਕਲ ਨੇ ਕਿਆ ਹਿਸਾਬ ਕਰਿਆ ਵਾ, ਹੱਦ ਪਰ ਅੰਕਲ ਦੇ ਪਹੀ ਦੇ ਮਕਾਨ ਪਰ, ਮਕਾਨ ਤੱਕ ਪਈ ਆ।
ਹਾਂ,
ਨਹੀਂ ਨਹੀਂ, ਇੰਨਾ ਨਹੀਂ ਜੀ ਹੈਗਾ, ਇੰਨਾ ਨਹੀਂ, ਇੰਨਾ ਜ਼ਰੂਰ ਆ, ਇੰਨਾ ਕਮੋਸੀਆਂ।
ਇੰਨਾ ਨਹੀਂ ਹੈਗਾ, ਇੰਨਾ ਇੰਨਾ।
ਜੇ ਕਿਤੇ ਇੰਨਾ ਹੋਇਆ ਉਧਰ ਫੇਰ ਸਾਹਿਬ ਜੋਤ ਕੰਨੀ ਇਕੱਠਾ ਪੈ ਗਿਆ, ਫੇਰ ਤਾਂ ਸਾਲਾ ਦੋ ਰੋਡ ਹੋਣਗੇ ਇਹਦੇ।
ਲੈ ਹੈ ਸਿਰੇ ਤੇ ਇੱਕ ਆਉਂਦੀ ਨਾ ਬਾਈ।
ਉਹ ਸਾਰੇ
ਸਾਹਿਬ ਜੋਤ ਗੱਬੇ ਫੇਰ ਲੀਕ ਪਾਉਣੀ ਪਊਗੀ ਦੂਈ ਚਿੱਟੀ, ਫੇਰ ਤਾਂ ਸਾਲਾ ਜਰਨੈਲੀ ਰੋਡ ਹੋ ਜੂ ਜੇ ਗੱਠਾ ਇੱਧਰ ਗੱਠਾ ਇੱਧਰ।
ਹਾਂ, ਚੂਨੇ ਵਾਲੀ। ਅੰਕਲ
ਹਾਂ ਹਾਂ, ਥੋੜਾ ਥੋੜਾ ਹੈਗਾ, ਥੋੜਾ ਥੋੜਾ ਹੈਗਾ।
ਉਹ ਤਿੰਨ ਇਕੱਠੇ ਦੀ ਤਾਂ ਹੈਗੀ ਆ, ਹੁਣ ਤਾਂ ਕੁਝ ਵੀ ਨਹੀਂ ਹੈਗੀ।
ਹਾਂਜੀ,
ਨਹੀਂ ਅੰਕਲ, ਜੇ ਮਿੰਤੀ ਹੋ ਗਈ ਫੇਰ ਤਾਂ ਬਹੁਤ ਚੌੜੀ ਹੋ ਜੂਗੀ।
ਬਹੁਤ ਫਰਕ, ਚਾਰ ਗੱਠੇ ਦਾ ਰਾਹ ਹੈ, ਚਾਰ ਗੱਠੇ ਕਿਤੇ, ਚਾਰ ਗੱਠੇ ਕਿਤੇ ਤੁਹਾਡੇ ਹੋਣੇ।
ਫੇਰ ਤਾਂ ਬਾਈ ਉਹ ਪਿੰਡ ਤੇ ਆਉਂਗੀ ਸਿੱਧੀ ਹੁੰਦੀ।
ਅੰਕਲ ਕਹਿੰਦਾ ਮੈਂ ਐਮਪੀ ਨੂੰ ਮਿਲਣਾ ਜਾ ਕੇ, ਮਲਵਿੰਦਰ ਕੰਗ ਨੂੰ ਮੈਂ ਪੱਕੀ ਕਰਾ ਲੈਣੀ ਹੈ।
ਅੰਕਲ ਹੋ ਜੂਗੀ?
ਹਾਂਜੀ,
ਹਾਂ, ਉਧਰ ਹਾਂ ਨਾ ਐਂ ਤਾਂ ਹੋ ਜੂਗੀ ਲੋਟ।
ਅੱਛਾ ਜੀ, ਆਏ ਦਾ ਫਰਕ ਹੈ ਜੀ।
ਐਂ ਤਾਂ ਅੰਕਲ ਮਾੜੀ ਮੋਟੀ ਵੱਢ ਹੋਈ ਜਾਏ ਕਰਦੀ।
ਉਹ ਤਾਂ ਮਿੰਟ ਤੇ ਗਿਣਤੇ ਉਹਨੇ ਸਭ ਕੁਝ ਕੱਢ ਕੇ ਰੱਖ ਦੇਣਾ ਅਗਲੇ ਨੇ, ਇਹ ਕੋਈ ਗੱਲ ਨਹੀਂ ਹੈਗੀ।
ਹਾਂ ਇਹ ਤਾਂ
ਐਂ ਤਾਂ ਬਾਈ ਆਪਣੀ ਬਾਈ ਫੇਰ ਵੀ ਬਹੁਤ ਚੌੜੀ ਹੈ, ਟਰੈਕਟਰ ਨੂੰ ਸਾਈਡ ਦੇਣ ਨੂੰ ਵੀ ਜਗ੍ਹਾ ਹੈਗੀ ਆ।
ਹਾਂ, ਇੱਥੇ ਕਿਤੇ ਹੀ ਆ।
ਹਾਂ।
ਹੂੰ
ਹਾਂ, ਜੇ ਤੂੰ ਹੁਣ ਇੱਥੇ ਤੇ ਲੈ ਕੇ ਆ, ਉੱਥੇ ਤਾਂ ਜੱਗੇ ਰਾਂ ਦੇ ਘਰ ਮੂਹਰੇ ਸਾਈਡ ਦੇਣੀ, ਇੱਥੇ ਤੇ ਹੋਣੀ।
ਹੂੰ ਹਾਂ
ਨਹੀਂ, ਦੋ ਟਰੈਕਟਰ ਆਰਾਮ ਨਾਲ ਆਰ ਪਾਰ ਹੁੰਦੇ ਤੇ ਜਿਹਨੂੰ ਸਿਰੇ ਤੱਕ।
ਹਾਂਜੀ
ਚੱਲੀਏ, ਕਿੱਥੇ ਜਾਣਾ?
ਹਾਂ,
ਭਾਈ ਹੁਣ ਤਾਂ ਤੁਹਾਡੇ ਪਰ ਆਸ ਆ, ਦੇਖੀ ਜੋ 2 ਸਾਲ ਅੱਗੇ ਤਿੰਨ ਹੋਰ ਰਹਿ ਗਏ।
ਅੰਕਲ ਆਏ ਦੇ ਲੈ ਫਿਰ, ਜਿਹਨੇ ਵੱਡੀ ਵੀ ਛੱਡਣੀ ਪੈਣੀ ਹੈ।
ਹਾਂ, ਉਹ ਪਹੀ ਤਾਂ ਭਾਵੇਂ ਸਾਲੀ ਦਾ ਥੋੜੀ ਹੋਰ ਛਡਾ ਲਓ, ਪੱਕੀ ਦਾ ਹੋ ਆ, ਹੋਰ ਛੱਡ ਦੇ ਯਾਰ, ਕਿਆ ਗੱਲ ਆ ਸਾਲੀ।
ਗਿੱਠ ਦੇ ਦੂੰਗਾ ਕਿ ਮੈਂ ਵੀ ਗਿੱਠ ਛੱਡ ਦੂੰਗਾ
ਦੋ ਗੇਟ ਛੱਡ ਦੂਗੇ।
ਹਾਂ ਭਾਈ, ਹਾਂ ਆ ਪੱਕੀ ਹੋ ਜਵੇ, ਰਸਤਾ ਸਾਫ਼ ਹੋਵੇ ਬਹੁਤ।
ਨਾ। ਰਸਤਾ ਸਾਫ਼ ਹੋਵੇ ਨਾ, ਉਹਦੇ ਵਰਗੀ ਰੀਸ ਨਹੀਂ। ਜੇ ਰਸਤੇ ਤੇ ਆਪਾਂ ਵੱਢ ਟੁੱਕ ਕਰੀਏ, ਉਹ ਕਿੱਥੇ ਰੱਜਣਾ?
ਉਧਰ
ਜਾਂ ਇੰਨੀ
ਇਹ ਤਾਂ ਹੈ।
ਤੇਰੇ ਸਾਹਮਣੇ ਕਿਆ ਲਖਣ ਖਾਤਰ ਮੈਨੂੰ ਕਿਆ ਪਤਾ, ਮਹਾ ਕਿਤੇ ਟਰਾਲਾ ਕਹਿੰਦਾ ਭਾਪੇ ਟਰੈਕਟਰ ਜਾਣਾ ਆ, ਮੈਨੂੰ ਕਿਆ ਪਤਾ ਵੀ ਨਵਾਂ ਟਰਾਲਾ ਧੋ ਕੇ ਅੰਦਰ ਖੜਾਇਆ ਵਾ ਤੇ ਕਿਆ ਕਰਤਾ ਉਹਦਾ।
ਜ਼ਮੀਨ ਨਾਲ ਨਹੀਂ ਰੱਜਿਆ
ਉਹਦਾ ਚੱਲ ਪਾਣੀ ਪਾਣੀ ਛਿੜਕਿਆ।
ਚਲੋ ਹੁਣ ਦਾਨ ਆ, ਕਿਆ ਗੱਲ ਆ, ਸਾਲਾ ਫੇਰ ਧੋ ਲੈਂਦੇ ਭਾਈ।
ਕਿਆ ਫੇਰ ਤੋਂ ਹੋ ਜੂ ਕਿਤੇ ਨਹੀਂ।
ਹਾਂ,
ਪੰਮੂ ਚੱਲੀਏ? ਲੈ ਫਿਰ ਕੇ ਲਓ ਜੀ, ਸਪਰੇਅ ਕਰ ਲਓ,
ਚੱਲ ਆ ਲਓ ਜੀ ਸਪਰੇ,
ਕਰ ਲਓ। ਇਹਨਾਂ ਵਾ ਹੈਗੀ ਆ ਬੱਟਾ ਮੇਲੀ ਵੀ ਨਹੀਂ ਮੁੜ ਕੇ ਤੂੰ ਚੱਲ ਚੱਲੀ, ਕੰਮ ਖਰਾਬ ਹੋ ਜਾਊਗਾ।
ਕਾਬੂ ਕਰ ਲੂਗੇ ਸਾਰਾ ਕੁਝ, ਇੱਥੇ ਕੋਈ ਜਵਾਬ ਨਹੀਂ ਹੈਗਾ।
ਉਹ ਤੇਰਾ ਸਾਹਿਬ ਜੋ ਜਨਰੇਟਰ ਆਏ ਹੁੰਦਾ ਹਰੇਕ ਬਾਰੇ ਟੇਢਾ ਜਿਹਾ, ਕਿਆ ਚੱਕਰ ਆ ਇਹ? ਇਹ ਜਨਰੇਟਰ ਤੇਰਾ ਆਇਓ ਆਉਂਦਾ ਏ। ਅੱਛਾ
ਉੱਥੇ ਡੰਡਾ ਖੋਲਿਆ ਵਾ।
ਹਾਂ
ਪਰ ਉਦੋਂ ਮੰਤਰੀ ਸਾਹਿਬ ਕਹਿ ਕੇ ਗਏ ਵੀ ਇਹਨਾਂ ਨੂੰ ਜਿਤਾ ਦਿਓ, ਸਾਡੇ ਇਹ ਆਪਣੇ ਬਲਵਿੰਦਰ ਸਿੰਘ ਕੰਗ ਆ ਜੀ, ਬਈ ਸਾਡੀ ਪਾਵਰ ਬਹੁਤ ਹੋਣੀ।
ਹਾਂ,
ਪਾਹੀ ਤਾਂ ਲਿਖ ਕੇ ਲੈ ਗਿਆ ਵਿਚਾਰਾ, ਬਾਕੀ ਦੇਖੋ ਹੁਣ ਤਾਂ ਬਾਕੀ ਬਾਈ ਦੇ ਹੱਥ ਆ।
ਹੋ ਜੂਗੀ, ਹੋ ਜੂਗੀ।
ਫੇਰ
ਬਾਈ ਦੇ ਹੱਥ ਉਹਨੇ ਕਹਿਣਾ ਵੋਟਾਂ ਕਿੱਥੇ ਗਈਆਂ ਤੁਹਾਡੀਆਂ?
ਵੋਟਾਂ ਦੇਖੋ ਜੀ ਕਿੰਨੀ ਲੀਡ ਆ, ਲੀਡ ਦੇਖੋ 50 ਦੀ ਕਿੰਨੇ ਦੀ ਹੈ ਵੀਰ?
ਹਾਂ, ਕੌਸਲਾ ਬਾ ਹੁਣ ਮੂੰਹ ਨਾ ਖਲਾ ਬਸ ਮੇਰਾ ਬਾਈ।
ਉਹਨਾਂ ਨੇ ਪਿੰਡ ਦੀ ਲੀਡ ਵੀ ਦੇਖਣੀ ਆ, ਸਭ ਕੁਝ ਦੇਖਣਾ ਅਗਲੇ ਨੇ ਵੀ ਇੰਨੀ ਲੀਡ ਆ, ਕਿੰਨੇ ਕਿਲੋਮੀਟਰ ਦੀ ਲੀਡ ਆ ਪਈ ਦੀ, ਸਭ ਕੁਝ ਦੇਖਣਾ ਉਹਨਾਂ ਨੇ। ਕਿਹਦਾ ਘਰ ਕਿੱਥੇ ਪੈਂਦਾ ਕਿੱਥੇ ਨਹੀਂ।
ਚੱਲੀਏ ਬਾਬੂ। ਚਲੋ ਬਾਈ ਚੱਲੀਏ ਕੰਮ। ਉਹ ਇਹਨੂੰ ਬਾਈ ਵਢਾ ਦੋ ਅੰਕਲ ਨੂੰ, ਬਰਸੀਨ ਚਾਹੀਦਾ ਹੈ।
ਕਿਆ ਬੀਜ ਆ?
ਹਾਂ।
ਬੀਜ ਆ।
ਬੀਜ ਕਿੱਥੇ ਆ?
ਬੀਜ ਆ ਪੁੱਛਣਾ ਸਾਹਿਬ ਜੀ ਤੈਨੂੰ।
ਬੀਜ ਰੱਖਿਆ, ਹਿੱਲ ਗਏ ਤੁਸੀਂ।
ਲੈ ਕਾ ਤੇ ਆ ਬੀਜ ਦੇਖੀ ਤੂੰ।
ਤੂੰ ਬੀਜ ਦੇਖੀ ਕਿਆ ਟੌਪ ਦਾ ਨਿਕਲਣਾ।
ਤੇ
ਹਰਾ ਵੀ ਹੈ।
ਬਾਈ ਗੱਲ ਠੀਕ ਆ ਸਾਹਿਬ ਜੀ, ਕਿਹੜੇ ਬਾਗ ਤੇ ਮੁੱਕੇ ਆ, ਸਾਲਾ ਉਕੜੇ ਪਿਆ ਕੀ ਵਰਗਾ ਆ।
ਅਮਰੀਕਾ ਕੈਨੇਡਾ ਦਾ।
ਹੁਣ ਕਹਿ ਦੂਗਾ ਕੋਈ ਵੀ ਅੱਜ ਹੁਣ ਦੇਖ ਲੈ ਜੇਠ ਵੀ ਖਤਮ ਹੋਣੇ ਵਾਲਾ ਹੋ ਗਿਆ ਤਾਂ ਗਿਆ ਆ ਦੇਖ ਲੈ ਕਿਆ ਹਾਲ।
ਹੂੰ, ਹਲੇ ਵੀ ਬਾਈ ਹਰਾ ਖੜਾ ਹੈ।
ਤੇ ਨਾ ਬੀਜ ਦਾ ਫਰਕ ਆ ਜੀ।
ਫਰਕ ਤਾਂ ਹੈਗਾ।
ਹਾਂ,
ਲੈ
ਬਾੜ ਵੀ ਤੀ ਉਹ ਆ ਕਾ ਮੇਰੀ ਕਾ ਬਾੜ ਵੀ ਤੀ ਉਹ ਆ ਹਜੇ।
ਬੀਜ ਦਾ ਫਰਕ।
ਵੱਡਿਆ ਘੱਟ। ਅੰਕਲ ਜੱਗਾ ਆ ਗਿਆ?
ਹਾਂਜੀ, ਜਗ੍ਹਾ ਆ ਕੇ ਫੇਰ ਚਲੇ ਗਿਆ, ਉਹ ਲੈ ਗਿਆ ਆਪਣਾ ਬਸ ਚਾਰ ਸਵੇਰੇ ਸੂਏ ਕੰਨੀ ਸੁਹਾਗਾ ਨਾਲ ਉਹ ਜਿਹੜੀ ਪਟੜੀ ਆ ਪੱਧਰ ਕਰਿਆ, ਚਾਰ ਸਵੇਰੇ ਉਹ ਲਾ ਕੇ ਰਾਤ ਨੂੰ ਲਾਊਗਾ ਅੱਜ, ਤਾਂ ਸਵੇਰ ਨੂੰ ਪਹੁੰਚੂਗਾ ਉੱਥੇ।
ਜੱਗਾ ਕਰਾ ਲੈ ਕੇ ਜਿੰਦਾ ਸੁਹਾਗਾ। ਹੂੰ, ਅਸੀਂ ਐਵਰੇਜ ਲਾਈ ਆ 1.5 ਘੰਟੇ 'ਚ। ਜੱਗਾ ਕਹਿੰਦਾ ਘਰ ਤੇ ਟਰੈਕਟਰ ਲੈ ਜਾ ਕੇ 5 ਕਿੱਲੇ ਵਾਹ ਹੋ ਗਏ ਹਾਲਾਂ ਗਿਲ 1.5 ਘੰਟੇ 'ਚ।
ਫਿਰ 15 ਹਾਲ ਛੱਡਦੇ ਆ, ਸਾਲੀ ਫਾਂਟ ਵੀ ਪੈਸੇ ਜਿੰਨੀ ਜਾਂਦੀ ਆ।
Johndeere ਨਾਲ ਹੋਵੇ।
ਫੇਰ ਦੇਖ ਇਹਨਾਂ ਨੇ ਕਿਆ ਕਰਿਆ ਆਪਣਾ ਅਮਰੂਦ ਦਾ ਪੱਤਾ ਖੜਾ।